ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਯਾਨੀ ਕਿ ਤੇਈ ਤਰੀਕ ਰਾਤ ਅਤੇ ਆਉਣ ਵਾਲੀ ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਇੱਕ, ਦੋ ਤੇ ਤਿੰਨ, ਚਾਰ, ਪੰਜ ਫ਼ਰਵਰੀ ਤੱਕ ਦੇ ਜਿਹੜੇ ਇਹ ਮੌਸਮ ਦੀ ਅੰਦਾਜ਼ਨ ਅਪਡੇਟ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਹੜੇ ਦੋਸਤ ਮਿੱਤਰ ਨਵੇਂ ਜੁੜਨਗੇ ਫੇਸਬੁੱਕ ਆਈਡੀ ਤੇ, ਉਹ ਫੇਸਬੁੱਕ ਆਈਡੀ ਅਤੇ YouTube channel mosam punjab T V ਨੂੰ ਅਤੇ ਇੰਸਟਾਗ੍ਰਾਮ ਪੇਜ mosam punjab T V ਨੂੰ ਵੱਧ ਤੋਂ ਵੱਧ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਜ਼ਰੂਰ ਕਰਿਓ ਦੋਸਤੋ, ਸ਼ੇਅਰ ਕਰਕੇ ਵੀਡੀਓ ਨੂੰ, ਕਮੈਂਟ ਕਰਕੇ। ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਕਿਸ ਤਰ੍ਹਾਂ ਲੱਗਦੀ ਆ ਤਾਂ ਜ਼ਰੂਰ ਕਮੈਂਟ ਕਰ ਦਿਆ ਕਰੋ। ਜੇਕਰ ਤੁਸੀਂ ਸਾਨੂੰ ਕੋਈ ਵੀ ਅਪਡੇਟ ਮੌਸਮ ਦੇ ਨਾਲ related photo, video, short video ਕੁਝ ਵੀ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਸਾਡੇ WhatsApp number ਅਤੇ ਜਾਂ ਤੁਸੀਂ ਇੰਸਟਾਗ੍ਰਾਮ ਦੇ ਮੈਸੇਂਜਰ ਬਾਕਸ ਦੇ ਵਿੱਚ ਜਾਂ ਫੇਸਬੁੱਕ ਆਈਡੀ ਦੇ ਮੈਸੇਂਜਰ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਆਪਣਾ ਨਾਮ ਅਤੇ ਜ਼ਿਲ੍ਹੇ ਦਾ ਨਾਮ ਲਿਖ ਕੇ। ਅਤੇ ਉਸ ਤੋਂ ਬਾਅਦ ਦੋਸਤੋ, ਬਾਕੀ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਅਸੀਂ ਹਰ ਰੋਜ਼ ਦੀ ਤਰ੍ਹਾਂ ਪਹੁੰਚਾਉਂਦੇ ਰਹਾਂਗੇ। ਅਤੇ ਬਾਕੀ ਅਸੀਂ ਤੁਹਾਡੇ ਤੱਕ ਜਿਹੜੀ ਇਹ ਜਾਣਕਾਰੀ ਸੈਟਲਾਈਟਾਂ ਦੇ ਮੁਤਾਬਕ ਪਹੁੰਚਾ ਰਹੇ ਹਾਂ, ਕਿਉਂਕਿ ਅਸੀਂ ਕੋਈ ਅਫੀਸ਼ੀਅਲ ਪੱਤਰਕਾਰ ਜਾਂ ਅਸੀਂ ਕੋਈ ਮੌਸਮ ਵਿਗਿਆਨੀ ਨਹੀਂ ਹੈਗੇ। ਦੋਸਤੋ, ਤੁਹਾਡੇ ਪਿਆਰ ਦੇ ਸਦਕਾ ਇਹ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਸੈਟਲਾਈਟਾਂ ਤੋਂ ਦੇਖ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਦੋਸਤਾਂ ਮਿੱਤਰਾਂ ਨੂੰ ਵਧੀਆ ਲੱਗਦੀ ਆ, ਉਹ ਕਮੈਂਟ ਵੀ ਕਰਦੇ ਨੇ, ਲਾਈਕ ਵੀ ਕਰਦੇ ਨੇ, ਸ਼ੇਅਰ ਵੀ ਕਰਦੇ ਨੇ। ਕੁਝ ਦੋਸਤਾਂ ਮਿੱਤਰਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਨਹੀਂ ਸੰਤੁਸ਼ਟੀ ਨਹੀਂ ਹੁੰਦੀ, ਉਹਨਾਂ ਨੂੰ ਇਹ ਬੇਨਤੀ ਹੁੰਦੀ ਹੈ ਕਿ ਉਹ ਸਾਨੂੰ ਅਨਫੋਲੋ ਜਾਂ ਅਨਸਬਸਕ੍ਰਾਈਬ ਕਰ ਸਕਦੇ ਨੇ, ਪਰੰਤੂ ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿੰਦੇ ਵੀ ਕਿ ਸਾਡੇ 'ਤੇ ਹੀ ਵਿਸ਼ਵਾਸ ਕਰੋ। ਤੁਸੀਂ ਵੱਖ-ਵੱਖ ਸੰਸਥਾਵਾਂ, ਪ੍ਰਾਈਵੇਟ ਸੰਸਥਾਵਾਂ ਮੌਸਮ ਦੀਆਂ ਜਾਂ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ I M D, ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਹੈ, ਉਸ ਦੇ ਉੱਤੇ ਵੀ ਜਿਹੜੀ ਜਾਣਕਾਰੀ ਹੈ ਜਾ ਕੇ ਪ੍ਰਾਪਤ ਕਰ ਸਕਦੇ ਹੋ। ਤੁਹਾਡੇ ਤੱਕ ਅਸੀਂ ਉਹੀ ਜਾਣਕਾਰੀ ਪਹੁੰਚਾਉਂਦੇ ਹਾਂ ਜਿਹੜੀ ਸਾਨੂੰ ਵੱਖ-ਵੱਖ ਅਦਾਰਿਆਂ ਤੋਂ ਜਾਂ ਵੱਖ-ਵੱਖ ਸੰਸਥਾਵਾਂ ਦੇ ਸੈਟਲਾਈਟਾਂ ਤੋਂ ਪ੍ਰਾਪਤ ਹੁੰਦੀ ਹੈ। ਅਤੇ ਸ਼ੁਰੂ ਕਰਦੇ ਹਾਂ ਦੋਸਤੋ ਅੱਜ ਰਾਤ ਦੀ ਜਾਣਕਾਰੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅੱਜ ਰਾਤ ਦਾ ਮੌਸਮ ਸੈਟਲਾਈਟ ਦੇ ਮੁਤਾਬਕ। ਤੁਸੀਂ ਦੇਖ ਸਕਦੇ ਹੋ ਦਿਨ ਵੇਲੇ ਵੀ ਮੌਸਮ ਆਮ ਤੌਰ 'ਤੇ ਸਾਫ਼ ਅਤੇ ਖੁਸ਼ਕ ਰਿਹਾ। ਹਰਿਆਣੇ ਦਾ, ਪੰਜਾਬ ਦਾ ਵੀ ਅਤੇ ਥੱਲੇ ਹਰਿਆਣੇ ਦਾ ਵੀ ਦੇਖ ਸਕਦੇ ਹੋ ਤੁਸੀਂ, ਦੋਨੋਂ ਸਟੇਟਾਂ ਦਾ ਜਿਹੜਾ ਇਹ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ, ਪੰਜਾਬ ਅਤੇ ਹਰਿਆਣੇ ਦਾ ਥੱਲੇ, ਅਤੇ ਇੱਧਰੋਂ ਰਾਜਸਥਾਨ ਦਾ, ਅਤੇ ਇੱਧਰੋਂ ਲਹਿੰਦੇ ਪੰਜਾਬ ਦਾ, ਅਤੇ ਇੱਧਰੋਂ ਉੱਤੇ ਹਿਮਾਚਲ ਐਂਡ ਜੰਮੂ ਦਾ, ਕਿਉਂਕਿ ਵੱਖ-ਵੱਖ ਸਟੇਟਾਂ ਦਾ ਜਿਹੜਾ ਤੁਸੀਂ ਤਾਪ ਸੈਟਲਾਈਟ ਦੇਖ ਸਕਦੇ ਹੋ, ਕਿਉਂਕਿ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਆ, ਨੇੜੇ ਤੇੜੇ ਕੋਈ ਵੀ ਸਿਸਟਮ ਆ ਜਿਹੜਾ ਨਹੀਂ ਹੈਗਾ। ਪਹਾੜਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਹਲਕੀ ਬਰਫ਼ਬਾਰੀ ਜਿਹੜੀ ਬਣੀ ਹੋਈ ਹੈ, ਪਰੰਤੂ ਇੱਧਰ ਕੋਈ ਵੀ ਸਿਸਟਮ ਜਿਹੜਾ ਨੇੜੇ ਤੇੜੇ ਨਹੀਂ ਹੈਗਾ ਕਿਸੇ ਵੀ ਇਲਾਕੇ ਦੇ ਵਿੱਚ। ਇਸ ਕਰਕੇ ਜਿਹੜਾ ਮੌਸਮ ਆ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ। ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਦੋਸਤੋ, ਅੱਜ ਜਿਹੜਾ ਰਾਤ ਨੂੰ ਤਾਪਮਾਨ, ਘੱਟੋ ਘੱਟ ਤਾਪਮਾਨ ਜਿਹੜਾ ਦੋ ਡਿਗਰੀ ਤੋਂ ਲੈ ਕੇ ਅੱਧੀ ਰਾਤ ਤੋਂ ਬਾਅਦ, ਭਾਵ ਕਿ ਸਵੇਰ ਦੇ ਸਮੇਂ ਤੱਕ ਤਾਂ ਦੋ ਡਿਗਰੀ ਤੋਂ ਲੈ ਕੇ ਜਾਂ ਦੋ ਪੁਆਇੰਟ ਪੰਜ ਡਿਗਰੀ ਤੋਂ ਲੈ ਕੇ ਚਾਰ ਜਾਂ ਪੰਜ ਡਿਗਰੀ ਦੇ ਵਿੱਚ ਵਿੱਚ ਜਿਹੜਾ ਅੱਜ ਰਾਤ ਦਾ ਤਾਪਮਾਨ ਹੈ ਜਿਹੜਾ ਉਹ ਦਰਜ ਕੀਤਾ ਜਾਊਗਾ। ਘੱਟੋ ਘੱਟ ਤਾਪਮਾਨ ਦੋ ਤੋਂ ਲੈ ਦੋ ਪੁਆਇੰਟ ਪੰਜ ਤੋਂ ਲੈ ਕੇ ਜੋ ਆਪਾਂ ਕਹਿ ਸਕਦੇ ਹਾਂ ਪੰਜ ਡਿਗਰੀ ਦੇ ਵਿੱਚ ਰਹੂਗਾ। ਵੱਧ ਤੋਂ ਵੱਧ ਤਾਪਮਾਨ ਛੇ ਜਾਂ ਸੱਤ ਡਿਗਰੀ ਦੇ ਆਸ-ਪਾਸ ਪਹੁੰਚ ਸਕਦਾ, ਜ਼ਿਆਦਾ ਨਹੀਂ। ਅਤੇ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਦਿਨਾਂ ਦੇ ਵਿੱਚ ਵੀ ਤਾਪਮਾਨ ਹੈ ਜਿਹੜਾ ਸਤਾਰਾਂ, ਪੰਦਰਾਂ, ਅਠਾਰਾਂ ਇਸ ਤਰ੍ਹਾਂ ਡਿਗਰੀਆਂ ਦੇ ਵਿੱਚ ਰਹੂਗਾ ਅਤੇ ਦੁਪਹਿਰ ਦੇ ਸਮੇਂ ਥੋੜ੍ਹਾ ਜਿਹਾ ਇੱਕੀ ਬਾਈ ਜਾਂ ਡਿਗਰੀ ਦੇ ਕਰੀਬ ਪਹੁੰਚ ਸਕਦਾ। ਚੌਵੀ ਤਰੀਕ ਨੂੰ ਮੌਸਮ ਆਮ ਤੌਰ 'ਤੇ ਸਾਫ਼ ਅਤੇ ਖੁਸ਼ਕ ਹੈ। ਉਸ ਤੋਂ ਬਾਅਦ ਪੱਚੀ ਤਰੀਕ ਨੂੰ ਵੀ ਮੌਸਮ ਸਾਫ਼ ਅਤੇ ਖੁਸ਼ਕ ਦਿਖਾਇਆ ਗਿਆ ਅਤੇ ਉਸ ਤੋਂ ਬਾਅਦ ਛੱਬੀ ਸਤਾਈ ਤਰੀਕ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਆ। ਉੱਤਰ ਪੱਛਮ ਦੀਆਂ ਹਵਾਵਾਂ ਨੇ ਜਿਹੜੀਆਂ ਹੁਣ ਤਿੰਨ ਚਾਰ ਦਿਨ ਜਿਹੜੀਆਂ ਪੰਜ ਦਿਨ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਥੋੜ੍ਹੀਆਂ ਜਿਹੀਆਂ ਜਿਹੜੀਆਂ ਸਤਾਈ ਤਰੀਕ ਨੂੰ ਦੁਪਹਿਰ ਤੋਂ ਬਾਅਦ ਜਾਂ ਅਠਾਈ ਤਰੀਕ ਦੀ ਸਵੇਰ ਦੇ ਸਮੇਂ ਹਵਾਵਾਂ ਦੀ ਦਿਸ਼ਾ ਜਿਹੜੀ ਥੋੜ੍ਹੀ ਜਿਹੀ ਦੱਖਣ ਪੂਰਬੀ ਜਾਂ ਦੱਖਣ ਪੱਛਮੀ ਹੋ ਸਕਦੀ ਹੈ ਅਤੇ ਉਹਦੀ ਅਪਡੇਟ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਦੇ ਰਿਹਾ ਕਰਾਂਗੇ। ਕੋਈ ਬਦਲਾਵ ਹੁੰਦਾ ਤਾਂ ਉਸ ਦੀ ਵੀ ਜਾਣਕਾਰੀ ਸਾਂਝੀ ਕਰਿਆ ਕਰਾਂਗੇ। ਇਹ ਅੰਦਾਜ਼ਨ ਜਾਣਕਾਰੀ ਤੁਹਾਨੂੰ ਅਸੀਂ ਜਿਹੜੀ ਪੰਜ ਫ਼ਰਵਰੀ ਤੱਕ ਦੀ ਅਪਡੇਟ ਜਿਹੜੀ ਅਸੀਂ ਦੇ ਰਹੇ ਹਾਂ ਦੋਸਤੋ। ਬਾਕੀ ਬਦਲਾਅ ਦੀ ਹਰ ਰੋਜ਼ ਦੀ ਤਰ੍ਹਾਂ ਵੀਡੀਓ ਜਿਹੜੀ ਆਉਂਦੀ ਰਹੂਗੀ, ਕਿੱਥੇ ਕੁ ਸਿਸਟਮ ਪਹੁੰਚ ਰਹੇ ਨੇ, ਕਿਹੜਾ ਬਦਲਾਵ ਆਊਗਾ, ਕਿਉਂਕਿ ਇੱਕ ਸਤਾਈ ਅਠਾਈ ਤਰੀਕ ਤੱਕ ਮੌਸਮ ਠੀਕ ਹੈ। ਅਠਾਈ ਤਰੀਕ ਨੂੰ ਦੁਪਹਿਰ ਤੋਂ ਬਾਅਦ ਜਾਂ ਅੱਧੀ ਰਾਤ ਤੋਂ ਬਾਅਦ ਇੱਕ ਬਦਲੀ ਸਿਸਟਮ ਨੇ ਜਿਹੜੇ ਉਹ ਪਹਾੜੀ ਇਲਾਕਿਆਂ ਦੇ ਵਿੱਚੋਂ ਪੈਦਾ ਹੋ ਕੇ ਇਸ ਸਾਈਡ ਵੱਲ ਨੂੰ ਆਉਣਗੇ ਅਤੇ ਉਸ ਦੇ ਨਾਲ ਜਿਹੜਾ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਜਿਹੜੀ ਉਨੱਤੀ ਜਾਂ ਤੀਹ ਤਰੀਕ ਦੇ ਵਿੱਚ ਹੋ ਸਕਦੀ ਹੈ। ਕੋਈ ਜ਼ਿਆਦਾ ਨਹੀਂ ਹੋਊਗੀ, ਵੱਡਾ ਭਾਰੀ ਸਿਸਟਮ ਨਹੀਂ ਹੋਊਗਾ, ਹਲਕਾ ਸਿਸਟਮ ਹੋਊਗਾ। ਜੇਕਰ ਬਦਲਾ ਭਾਰੀ ਸਿਸਟਮ ਹੁੰਦਾ, ਬਦਲਾਵ ਹੁੰਦਾ ਮੌਸਮ ਦੇ ਵਿੱਚ, ਉਹ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਾਂਗੇ। ਉਸ ਤੋਂ ਬਾਅਦ ਤੀਹ ਇਕੱਤੀ ਤਰੀਕ ਨੂੰ ਜਿਹੜਾ ਮੌਸਮ ਸਾਫ਼ ਆ, ਖੁਸ਼ਕ ਹੈ। ਇੱਕ ਤਰੀਕ ਨੂੰ ਵੀ ਮੌਸਮ ਠੀਕ ਠਾਕ ਹੈ। ਬਾਕੀ ਦੋਸਤੋ ਦੋ ਅਤੇ ਤਿੰਨ ਤਰੀਕ ਦੇ ਵਿੱਚ ਇੱਕ ਸਿਸਟਮ ਆ ਰਿਹਾ ਫੇਰ ਪਹਾੜੀ ਇਲਾਕਿਆਂ ਦੇ ਵਿੱਚੋਂ, ਉਹ ਵੀ ਪੰਜਾਬ ਦੇ ਕਈ ਇਲਾਕਿਆਂ ਨੂੰ ਅਤੇ ਰਾ ਹਰਿਆਣਾ, ਦਿੱਲੀ ਦੇ ਇਲਾਕਿਆਂ ਨੂੰ ਜਿਹੜਾ ਪ੍ਰਭਾਵਿਤ ਕਰੂਗਾ। ਅਤੇ ਉਸ ਤੋਂ ਬਾਅਦ ਦੋਸਤੋ ਫੇਰ ਤਿੰਨ ਅਤੇ ਚਾਰ ਤਰੀਕ ਨੂੰ ਮੌਸਮ ਹੈ ਜਿਹੜਾ ਚਾਰ ਤਰੀਕ ਨੂੰ ਸਾਫ਼ ਥੋੜ੍ਹਾ ਜਿਹਾ ਦਿਖਾਈ ਦੇਊਗਾ। ਪੰਜ ਤਰੀਕ ਨੂੰ ਜਿਹੜਾ ਫੇਰ ਇੱਕ ਭਾ ਸਿਸਟਮ ਹੈ ਜਿਹੜਾ ਆ ਰਿਹਾ। ਹੁਣ ਇਹਨਾਂ ਤਿੰਨਾਂ ਸਿਸਟਮਾਂ ਦੇ ਵਿੱਚੋਂ ਕੋਈ ਇੱਕ ਸਿਸਟਮ ਹੈ ਜਿਹੜਾ ਉਹ ਤਕੜਾ ਸਿਸਟਮ ਹੋਊਗਾ। ਇਹ ਤਿੰਨ ਸਿਸਟਮ ਨੇ ਜਿਹੜੇ ਆ ਰਹੇ ਨੇ, ਜੋ ਪੱਛਮੀ ਡਿਸਟਰਬੈਂਸਾਂ ਨੇ ਉਹ ਪੈਦਾ ਹੋ ਰਹੀਆਂ ਨੇ, ਪੱਛਮੀ ਗੜਬੜੀਆਂ ਪੈਦਾ ਹੋ ਰਹੀਆਂ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਦਰਮਿਆਨਾ ਮੀਂਹ ਅਤੇ ਹਲਕਾ ਮੀਂਹ ਜਿਹੜਾ ਪੈ ਸਕਦਾ, ਜਿਹਦੇ ਨਾਲ ਠੰਡ ਬਰਕਰਾਰ ਰਹਿ ਸਕਦੀ ਹੈ। ਅਦਰਵਾਈਜ਼ ਠੰਡ ਤੋਂ ਜਿਹੜੀ ਆਪਾਂ ਕਹਿ ਸਕਦੇ ਹਾਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਸੀ, ਕਿਉਂਕਿ ਦੁਪਹਿਰ ਦੇ ਸਮੇਂ ਤਾਪਮਾਨ ਸੀ ਜਿਹੜੇ ਉਹ ਥੋੜ੍ਹੇ ਜਿਹੇ ਵਧਣੇ ਸ਼ੁਰੂ ਹੋ ਸਕ ਚੁੱਕੇ ਸੀ ਅਤੇ ਉਹਨਾਂ ਦੇ ਨਾਲ ਗਰਮੀ ਮਹਿਸੂਸ ਹੋਣੀ ਸ਼ੁਰੂ ਹੋ ਚੁੱਕੀ ਸੀ, ਜਿਹਦੇ ਨਾਲ ਬਿਮਾਰੀਆਂ ਦੇ ਵਿੱਚ ਵਾਧਾ ਅਤੇ ਫਸਲਾਂ ਦੇ ਝਾੜ ਦੇ ਦੇ ਵਿੱਚ ਜਿਹੜਾ ਨੁਕਸਾਨ ਹੋ ਸਕਦਾ ਸੀ। ਅਤੇ ਇਸ ਕਰਕੇ ਜੇਕਰ ਇਹ ਮੀਂਹ ਪੈਂਦੇ ਨੇ, ਇਹ ਦੋਨੇ ਸਿਸਟਮਾਂ ਦੇ ਵਿੱਚੋਂ ਮੀਂਹ ਹੈ ਜਿਹੜਾ ਵਧੀਆ ਚੰਗਾ ਪੈਂਦਾ ਇੱਕ ਸਿਸਟਮ ਦਾ, ਤਾਂ ਉਸ ਦੇ ਨਾਲ ਜਿਹੜੀ ਠੰਡ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਊਗਾ ਅਤੇ ਜਿਹੜਾ ਟੈਂਪਰੇਚਰ ਉਹ ਨੋਰਮਲ ਫਿਰ ਜਿੰਨਾ ਠੰਡਾਂ ਦੇ ਵਿੱਚ ਪੈਣਾ ਚਾਹੀਦਾ ਉਨਾ ਹੋਣਾ ਚਾਹੀਦਾ ਅਤੇ ਹੋ ਜਾ ਹੋ ਸਕਦਾ। ਅਤੇ ਕਿਉਂਕਿ ਜਿਹੜਾ ਕਿ ਪਿਛਲੇ ਸਾਲਾਂ ਦੇ ਵਿੱਚ ਆਪਾਂ ਦੇਖਦੇ ਆ ਰਹੇ ਹਾਂ ਤਾਂ ਤਾਪਮਾਨ ਜਿਹੜੇ ਨੋਰਮਲ ਰਹਿੰਦੇ ਸੀ ਅਤੇ ਠੰਡ ਜਿਹੜੀ ਵਧੀਆ ਕੜਾਕੇ ਦੀ ਪੈਂਦੀ ਸੀ, ਪਰੰਤੂ ਇਸ ਵਾਰ ਅਜਿਹੀ ਠੰਡ ਨਹੀਂ ਪੈ ਰਹੀ ਅਤੇ ਮੌਸਮ ਦੇ ਵਿੱਚ ਇੱਕ ਵੱਡੇ ਪਰਿਵਰਤਨ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਬਾਕੀ ਦੇਖਦੇ ਹਾਂ ਦੋਸਤੋ, ਕਿਹੜਾ ਸਿਸਟਮ ਆਪਾਂ ਨੂੰ ਜ਼ਿਆਦਾ ਸਟਰੋਂਗ ਜਾਪੂਗਾ, ਉਹ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਗੱਲ ਕਰਦੇ ਹਾਂ ਅਸੀਂ ਇੱਕ ਵਾਰ ਫਿਰ ਸੰਖੇਪ ਵਿੱਚ, ਧੁੰਦ ਤੋਂ ਥੋੜ੍ਹੀ ਜਿਹੀ ਰਾਹਤ ਹੈ, ਕਿਤੇ ਪੈਚੀ ਰੂਪ ਦੇ ਵਿੱਚ ਥੋੜ੍ਹੀ ਬਹੁਤ ਧੁੰਦ ਹੋ ਸਕਦੀ ਹੈ ਨਾ ਮਾਤਰ ਦੇ ਰੂਪ ਦੇ ਵਿੱਚ। ਅਤੇ ਕੋਹਰਾ ਜਿਹੜਾ ਕੱਲ੍ਹ ਨੂੰ ਚੌਵੀ ਤਰੀਕ ਨੂੰ, ਪੱਚੀ ਤਰੀਕ ਨੂੰ ਅਤੇ ਛੱਬੀ ਸਤਾਈ ਤਰੀਕ ਤੱਕ ਕੋਹਰੇ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਜਾਪ ਰਹੀ ਹੈ, ਕਿਉਂਕਿ ਅੱਜ ਪ੍ਰਦੂਸ਼ਣ ਰਹਿਤ ਅਸਮਾਨ ਸੀ ਅਤੇ ਪ੍ਰਦੂਸ਼ਣ ਰਾਹਤ ਆਪਾਂ ਅਸਮਾਨ ਦੇਖਿਆ ਨੀਲਾ, ਅਤੇ ਦੂਜੀਆਂ ਹਵਾਵਾਂ ਵੀ ਚੱਲੀਆਂ ਉੱਤਰ ਪੱਛਮੀ, ਜਿਨ੍ਹਾਂ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਹੈ ਅਤੇ ਕੋਹਰੇ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਬਣ ਜਾਂਦੀ ਹੈ। ਹੋਰ ਕੋਈ ਬਦਲਾਅ ਆਊਗਾ, ਕੱਲ੍ਹ ਨੂੰ ਲਾਈਵ ਹੋ ਕੇ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਦੋਸਤੋ, ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ, ਕਿਉਂਕਿ ਤਾਂ ਹੀ ਕੰਮ ਕਰਨ ਦਾ ਸਵਾਦ ਆਉਂਦਾ ਜੇਕਰ ਵੀਡੀਓ ਸ਼ੇਅਰ ਹੋਵੇ ਅਤੇ ਵਿਊ ਆਉਣ, ਤਾਂ ਸਪੋਰਟ ਆ ਜਿਹੜੀ ਮਿਲਦੀ ਰਹਿੰਦੀ ਹੈ। ਕੰਮਾਂ ਕਾਰਾਂ 'ਤੇ ਜਾਣ ਦੇ ਕਾਰਨ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਹਾਂ। ਵੀਡੀਓ ਆ ਜਿਹੜੀ ਉਹ ਤੁਹਾਡੇ ਤੱਕ ਨੌ ਦਸ ਵਜੇ ਤੋਂ ਬਾਅਦ ਹੀ ਰਾਤ ਨੂੰ ਅਪਲੋਡ ਹੁੰਦੀ ਹੈ, ਤਾਂ ਦੋ ਤਿੰਨ ਦਿਨ ਦੀ ਜਿਹੜੀ ਵੀਡੀਓ ਹੁੰਦੀ ਹੈ ਉਹ ਅੰਦਾਜ਼ਨ ਜਾਣਕਾਰੀ ਦੇ ਮੁਤਾਬਕ ਸਾਂਝੀ ਕਰ ਦਿੰਦੇ ਹਾਂ। ਜਿਹੜੇ ਦੋਸਤਾਂ ਮਿੱਤਰਾਂ ਨੂੰ ਵਧੀਆ ਲੱਗਦੀ ਹੈ ਤਾਂ ਜ਼ਰੂਰ ਕਮੈਂਟ ਕਰ ਦਿਆ ਕਰੋ, ਅਤੇ ਸਾਨੂੰ ਵੀਡੀਓ ਸ਼ਾਰਟ ਵੀਡੀਓ ਭੇਜਣੀ ਚਾਹੁੰਦੇ ਹੋ ਤਾਂ ਜ਼ਰੂਰ ਭੇਜ ਦਿਆ ਕਰੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।